ਕੱਟੀਆਂ ਜਾਗ ਜਾਗ ਕੇ ਰਾਤਾਂ, ਪੱਕੀ ਕਣਕ ਪਈਆਂ ਬਰਸਾਤਾਂ, ਪੱਕੀ ਕਣਕ ਪਈਆਂ ਬਰਸਾਤਾਂ, ਫਸਲ ਡੁਬੋ ਗਿਆ ਜੱਟਾ ਵੇ ਕੀ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ। ਕਰ ਕਰ ਕਿਰਤ ਕਮਾਈਆਂ ਮਰ ਗਏ ਖੋਤੇ, ਪੱਕੀ ਪਕਾਈ ਚਰ ਗਏ ਨੀ ਉਹ ਸਾਧ ਡੇਰਿਆਂ ਵਾਲੇ, ਖਾਲੀ ਚਾਰ ਬੋਰੀਆਂ ਧਰ ਗਏ, ਖਾਲੀ ਚਾਰ ਬੋਰੀਆਂ ਧਰ ਗਏ, ਕੁੰਡਾ ਹੋ ਗਿਆ ਜੱਟਾ ਵੇ ਕੀ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ। ਤੇਰੇ ਖੇਤਾਂ ਦੀ ਹਰਿਆਲੀ ਖਾ ਗਏ ਰਾਜ ਕਾਕੜੇ ਮਾਲੀ ਵੇ, ਉਹ ਲੰਡਨ ਮਸਤੀ ਕਰਦਾ ਜਿਹੜਾ ਬੈਂਕ ਕਰ ਗਿਆ ਖਾਲੀ, ਸਾਰੇ ਬੈਂਕ ਕਰ ਗਿਆ ਖਾਲੀ, ਬੂਹੇ ਢੋ ਗਿਆ ਜੱਟਾ ਵੇ ਕੀ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ, ਇਹ ਕੀ ਹੋ ਗਿਆ ਜੱਟਾ ਵੇ ਕੋਠਾ ਚੋ ਗਿਆ ਜੱਟਾ।